ਆ ਕੇ ਦੇਖਿਓ ਇੱਥੇ।
ਇਹ ਨੰਬਰ ਜਿਹੜਾ ਵਾ, ਨੰਬਰ ਜਿਹੜਾ motorcycle ਦਾ ਲੱਗਾ ਵਾ ਤੇ ਇਹਦਾ ਨੰਬਰ ਸਹੀ ਨਹੀਂ ਦੱਸਣ ਦਿਆ ਅਦਰ ਜਿਹੜਾ ਜਿਹੜਾ ਉਹਨੇ ਦੁਬਾਰਾ ਦੱਸਿਆ, ਉਹ ਵੀ motorcycle ਦਾ ਨੰਬਰ ਆ ਔਰ ਇਹ ਸਕੂਲ ਦੀ ਬੱਸ ਚਲਾ ਰਿਹਾ।
ਅੱਗੇ ਤੋਂ ਬਿਠਾਵਾਂਗੇ ਅਸੀਂ ਹੁਣ ਬੱਚੇ ਨੂੰ। ਹੁਣ ਵੀ ਬੱਚਿਆਂ ਨੂੰ ਵੀ ਸਮਝ ਆ ਗਈ ਹੈ ਵੀ ਅਸੀਂ ਨਹੀਂ ਆਣਾ, ਵੀ ਸਾਡੇ ਕਰਕੇ ਇਹਨਾਂ ਦੀ ਕਿੰਨੀ ਇਨਸਲਟ ਹੋਈ ਹੈ। ਸਾਨੂੰ ਵੀ ਫੀਲ ਹੁੰਦਾ ਪਿਆ ਵੀ ਸਾਡੀ ਇਨਸਲਟ ਹੋਈ ਹੈ। ਇਦਾਂ ਬੱਚੇ ਨਹੀਂ ਕਹਿਣਾ ਮੰਨਦੇ ਅੱਜ ਕੱਲ।
ਆ ਇਕਾਸੀ ਬੱਚੇ।
ਯਾਨੀ ਇਕਿਆਸੀ ਬੱਚੇ ਹੈਗੇ।
ਹਾਂ।
ਬੱਚੇ ਵੀ ਓਵਰਲੋਡ ਹੈ, ਦੂਜਾ ਨੰਬਰ ਵੀ ਗਲਤ ਲੱਗਾ।
ਇੱਕ ਨੰਬਰ ਵੀ ਗਲਤ ਲੱਗਾ ਵਾ, ਬੱਚੇ ਵੀ ਓਵਰਲੋਡ ਆ।
ਬਵੰਜਾ ਸੀਟਰ ਹੈਗੀ ਜੀ, ਸੱਠ ਜਾਣੇ ਬਹਿ ਜਾਂਦੇ ਤਕਰੀਬਨ ਇਹਦੇ ਵਿੱਚ।
ਨਾ, ਬਵੰਜਾ ਤਾਂ ਬਵੰਜਾ ਹੀ ਬਹਿਣਗੇ।
ਸੀਟਾਂ ਤੇ ਬਵੰਜਾ ਹੀ ਬੈਠਣਗੇ।
ਸਰ, ਇੱਕ ਸਵਾਲ ਹੋਰ ਹੈਗਾ ਜੀ, ਇਹ ਬੱਸ ਦਾ ਜਿਹੜਾ ਨੰਬਰ ਹੈ, ਇਹ ਬਾਈਕ ਨੰਬਰ ਕਿੱਦਾਂ ਲੱਗ ਗਿਆ ਜੀ ਇੱਥੇ?
ਮਾਲਕ ਨੂੰ ਪਤਾ, ਆਪਾਂ ਤਾਂ ਅਸੀਂ ਤਾਂ ਡਰਾਈਵਰ ਆ।
ਨਹੀਂ, ਡਰਾਈਵਰ ਮਾਲਕ ਕੌਣ ਹੈ?
ਅਸੀਂ ਤਾਂ ਦਿਹਾੜੀਦਾਰ ਆ।
ਰਿਸਪੌਂਸਿਬਿਲਟੀ ਤਾਂ ਤੁਹਾਡੀ ਬਣਦੀ ਨਾ, ਗੱਡੀ ਤਾਂ ਤੁਸੀਂ ਚਲਾ ਰਹੇ ਨਾ।
ਮਾਲਕਾਂ ਨੇ ਹੁਣ ਵਰਦੀ ਦੇਣੀ, ਮਾਲਕਾਂ ਨੇ ਸਾਰਾ ਕੁਝ ਦੇਣਾ ਵੀਰੇ, ਅਸੀਂ ਇਦਾਂ ਨਹੀਂ ਨਾ ਕਰ ਸਕਦੇ।
ਸਰ, ਤੁਸੀਂ ਗੱਡੀ ਚਲਾ ਰਹੇ ਹੋ?
ਹਾਂਜੀ ਹਾਂਜੀ।
ਨੰਬਰ ਗਲਤ?
ਨਹੀਂ, ਉਹ ਸਾਨੂੰ ਤਾਂ ਨੰਬਰ ਦਾ ਪਤਾ ਨਹੀਂ। ਹੁਣ ਮੈਂ ਜਿੱਦਾਂ ਹੁਣ ਅੱਜ ਆਇਆ, ਮੈਨੂੰ ਤਾਂ ਇਹ ਪਤਾ ਨਹੀਂ ਇਹਦੇ ਉੱਤੇ ਕਿਹੜਾ ਡਾਕੂਮੈਂਟ ਚੱਲ ਰਿਹਾ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸਕੂਲ 'ਚ ਕੰਮ ਕਰਦੇ ਹੋਏ?
ਮੈਨੂੰ ਇੱਥੇ ਹੋ ਗਿਆ ਜੀ ਛੇ ਮਹੀਨੇ ਹੋਏ ਸਾਰੇ।
ਛੇ ਮਹੀਨੇ ਤੇ ਛੇ ਮਹੀਨਿਆਂ ਦੇ ਵਿੱਚ ਤੁਸੀਂ ਕੁਝ ਵੈਰੀਫਿਕੇਸ਼ਨ ਨਹੀਂ ਕੀਤੀ?
ਵੈਰੀਫਿਕੇਸ਼ਨ ਉਹ ਕਹਿੰਦੇ ਆ ਨੰਬਰ ਪਲੇਟ ਆ ਜਾਣੀ ਆ। ਹੁਣ ਆਹ ਸਰਕਾਰੀ ਕੰਮ ਚੱਲਣ ਨਹੀਂ ਡਏ। ਮੇਰਾ ਤਾਂ ਹੁਣ ਲਾਇਸੈਂਸ ਨੂੰ ਫੋਟੋ ਕਰਾਈ ਨੂੰ, ਮੇਰੇ ਕੋਲ ਲਾਇਸੈਂਸ ਵਾ, ਚਾਰ ਮਹੀਨੇ ਹੋ ਗਏ ਮੇਰੀ ਫੋਟੋ ਹੋਈ ਨੂੰ, ਹਲੇ ਤੱਕ ਮੈਨੂੰ ਲਾਇਸੈਂਸ ਨਹੀਂ ਮਿਲਿਆ। ਸਰਕਾਰੀ ਡਾਕੂਮੈਂਟ ਤਾਂ ਪ੍ਰੋਬਲਮ ਹੈ ਨਾ, ਹੁਣ ਅਸੀਂ ਕੀ ਕਰੀਏ?
ਨਾ ਤੁਹਾਡਾ ਲਾਇਸੈਂਸ ਤੁਹਾਡੇ ਕੋਲ?
ਨਹੀਂ, ਲਾਇਸੈਂਸ ਮੇਰੇ ਕੋਲ ਆ, ਉਹਦੀ ਉਹਦੀ ਕਾਪੀ ਆ ਮੇਰੇ ਕੋਲ।
ਉਹਦੇ ਕਾਪੀ ਤੁਹਾਡੇ ਕੋਲ, ਲਾਇਸੈਂਸ?
ਮੇਰਾ ਨਾਮ ਰਾਜਵਿੰਦਰ।
ਕਿੱਥੇ ਦੇ ਰਹਿਣ ਵਾਲੇ?
ਮੈਂ ਜਲੰਧਰ ਦਾ ਹੀ ਹਾਂ।
ਅੱਛਾ, ਬੱਸ ਦੇ ਵਿੱਚ ਜਿਹੜੇ ਓਵਰਲੋਡਡ ਬੱਚੇ ਬਿਠਾਏ ਹੋਏ ਆ, ਉਹਦੀ ਜ਼ਿੰਮੇਵਾਰੀ ਕੱਲ ਨੂੰ ਕੋਈ ਹਾਦਸਾ ਹੋ ਜਾਂਦਾ, ਕੌਣ ਜ਼ਿੰਮੇਵਾਰੀ?
ਨਹੀਂ, ਦੇਖੋ, ਉਹਦੇ- ਮੈਂ ਦੇਖੋ ਇਹ ਗੱਲ ਤੇ ਪਹਿਲਾਂ ਸਕੂਲ ਮੈਨੇਜਮੈਂਟ ਨੂੰ ਆਪਾਂ ਕਹੀਓ ਆ, ਠੀਕ ਹੈ ਨਾ, ਕੱਲ ਨੂੰ ਉਹ ਗੱਲਬਾਤ ਕਰਨਗੇ।
ਸਕੂਲ ਵਾਲਿਆਂ ਨੇ ਕਿਹਾ ਹੈਗਾ ਵੀ ਅ, ਬਵੰਜਾ ਸੀਟਾਂ ਤੇ ਇਕਿਆਸੀ ਬੱਚੇ ਭਾਵੇਂ।
ਨਹੀਂ, ਦੇਖੋ ਜੀ, ਸਕੂਲ ਵਾਲਿਆਂ ਤੇ ਹੁਣ ਜਿਹੜੇ ਬੱਚੇ ਕਹਿੰਦੇ ਵੀ ਅਸੀਂ ਘਰ ਨੂੰ ਛੇਤੀ ਟਾਈਮ ਨਾਲ ਜਾਣਾ, ਠੀਕ ਹੈ ਜੀ, ਉਹ ਬੱਚੇ ਆਪ ਧੱਕੇ ਨਾਲ
ਇਹਦੇ ਇਹਦੇ ਨਾਲ ਵੀ ਤੁਸੀਂ ਅਲਾਉ ਕਰ ਦਿੰਦੇ ਹੋ ਵੀ ਬਵੰਜਾ ਸੀਟਾਂ ਤੇ ਇਕਿਆਸੀ ਬੰਦੇ ਤਾਂ ਤੁਸੀਂ ਬਿਠਾਏ ਹੋਏ ਨਾ।
ਅਸੀਂ ਨਹੀਂ ਅਲਾਉ ਕਰਦੇ, ਅਸੀਂ ਤਾਂ ਇੱਥੇ ਹੁਣ ਨਹੀਂ ਨਹੀਂ, ਚਲੋ ਠੀਕ ਆ, ਉਹ ਹੁਣ ਸਕੂਲ ਮੈਨੇਜਮੈਂਟ। ਮੇਰਾ ਨਾਮ ਰਾਜਵਿੰਦਰ ਆ ਵੀਰੇ।
ਰਾਜਵਿੰਦਰ ਭਾਜੀ, ਇਹ ਸਰਕਾਰੀ ਬੱਸ ਹੈ ਜਾਂ ਪ੍ਰਾਈਵੇਟ ਹੈ?
ਪ੍ਰਾਈਵੇਟ ਆ।
ਭਾਈ ਜੀ, ਕਿੱਦਾਂ ਨੰਬਰ ਪਲੇਟ ਲੱਗਿਆ ਗਿਆ ਔਰ ਵਾਹਨ ਦੇ ਵਿੱਚ ਚੈੱਕ
ਨਹੀਂ ਨਹੀਂ, ਉਹ ਪੂਰੀ ਸਹੀ ਦਿੱਤੀ ਹੈ ਡਿਟੇਲ। ਉਹ ਇਹਨਾਂ ਦੇ ਕੰਪਿਊਟਰ ਵਿੱਚ ਗਲਤ ਹੋਣ ਡਿਆ ਸੀਗਾ ਨੰਬਰ ਪਲੇਟ ਆਪਣੀ। ਆਰਸੀ
ਉਹਨਾਂ ਦਾ ਕਹਿਣਾ ਜਦੋਂ ਆਰਸੀ ਅਸੀਂ ਦੇਖੀ, ਆਰਸੀ ਤੁਹਾਡੇ ਵੱਲੋਂ
ਆਰਸੀ ਨਹੀਂ ਨਹੀਂ, ਆਰਸੀ ਉੱਧਰੋਂ ਜਦੋਂ ਦਿਖਾ ਲਈ ਗਈ, ਨੰਬਰ ਸਹੀ ਆ ਮੇਰਾ ਭਰਾ।
ਅੱਛਾ ਜੀ, ਤੇ ਕਿਹੜਾ ਨੰਬਰ ਲਗਾਇਆ ਗਿਆ, ਉਹ ਕਹਿੰਦੇ ਬਾਈਕ ਦਾ ਨੰਬਰ ਹੈ।
ਉਹ ਤਾਂ ਫਿਰ ਇਹੀ ਕਹਿੰਦੇ ਸੀਗੇ, ਪਰ ਆਰਸੀ ਤਾਂ ਫਿਰ ਸਹੀ ਨੰਬਰ ਤੇ ਬਣੀ ਆ ਨਾ।
ਨੰਬਰ ਕਿਹੜਾ ਲਗਾਇਆ, ਉਹ ਗਲਤ ਹੈਗਾ?
ਨਹੀਂ ਨਹੀਂ ਨਹੀਂ, ਉਹ ਉਦਾਂ ਕਹਿੰਦੇ ਆ, ਪਤਾ ਨਹੀਂ ਉਹਨਾਂ ਦੇ ਸਿਸਟਮ ਦੇ ਵਿੱਚ ਕੋਈ ਪ੍ਰੋਬਲਮ ਕਰਕੇ ਨਹੀਂ ਪਤਾ ਲੱਗਾ।
ਨਾਮ ਹੈ ਤੁਹਾਡਾ?
ਪਰਮਿੰਦਰ।
ਤੁਸੀਂ ਬੱਸ ਵੱਲੋਂ ਜਾਂ ਸਰਕਾਰੀ ਹੋ?
ਨਹੀਂ, ਮੈਂ ਬੱਸ ਵੱਲੋਂ ਆ।
ਅੱਛਾ ਭੈਣ ਜੀ, ਕਿ- ਕਿੰਨੇ ਬੱਚਿਆਂ ਦੀ ਸੀਟ ਹੈਗੀ ਹੈ, ਕਿੰਨੇ ਬੱਚੇ ਬਿਠਾਏ ਗਏ?
ਸਰ, ਦੇਖ ਲਓ, ਪੇਰੈਂਟਸ ਦੇ ਫੋਨ ਆਉਣ ਲੱਗ ਪਏ ਆ।
ਮੈਂ ਮੈਂ ਪੁੱਛ ਰਿਹਾ, ਕਿੰਨੇ ਬੱਚੇ ਇਸ ਬੱਸ ਦੇ ਵਿੱਚ ਸੀਟ ਹੈਗੀ ਹੈ, ਕਿੰਨੇ ਬੱਚੇ ਤੁਸੀਂ ਬਿਠਾਏ ਗਏ ਨੇ?
ਸਰ, ਮੈਂ ਅੱਗੇ ਦੱਸ ਚੁੱਕੀ ਹਾਂ ਵੀ ਸੀਟਾਂ ਮਤਲਬ ਕਿ ਘੱਟ ਹੈਗੇ, ਪਰ ਬੱਚੇ ਨਹੀਂ ਮੰਨਦੇ। ਅਸੀਂ ਬੱਚਿਆਂ ਨੂੰ ਬਹੁਤ ਕਹਿੰਦੇ ਆ।
ਮੈਮ, ਤੁਸੀਂ ਟੀਚਰ ਹੋ, ਤੁਸੀਂ ਤਾਂ ਕਹਿ ਸਕਦੇ ਹੋ ਨਾ ਬੱਚਿਆਂ ਨੂੰ।
ਸਰ, ਬੱਚੇ ਨਹੀਂ ਮੰਨਦੇ। ਆਹ ਦੇਖੋ, ਪੇਰੈਂਟਸ ਦੇ ਫੋਨ ਆਈ ਜਾਂਦੇ ਆ ਮੈਨੂੰ।
ਨਾ ਖਾਸਤਾ ਕੋਈ ਹੁਣ ਹਾਦਸਾ ਹੋ ਜਾਏ?
ਉਹ ਅਸੀਂ ਵੀ ਮੰਨਦੇ ਆ, ਪਰ ਬੱਚੇ ਨਹੀਂ ਮੰਨਦੇ ਇਸ ਗੱਲ ਨੂੰ। ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ, ਪਲੀਜ਼।
ਜ਼ਬਰਦਸਤੀ ਪੈਂਦੇ ਆ ਜੀ ਬੱਸ ਦੇ ਵਿੱਚ?
ਹਾਂਜੀ, ਬੱਚੇ ਕਹਿ ਦਿੰਦੇ ਅਸੀਂ ਜਾਣਾ ਆ, ਅਸੀਂ ਕੀ ਕਰ ਸਕਦੇ ਆ ਇਹਦੇ ਵਿੱਚ?
ਤੁਸੀਂ ਟੀਚਰ ਟੀਚਰ ਹੋ, ਬੱਚੇ ਗਿਣ ਕੇ ਬਾਹਰ ਸੀਟਾਂ ਬਾਹਰ
ਬੱਚੇ ਗਿਣ ਕੇ ਲੈ ਕੇ ਆਣੇ।
ਹਾਂਜੀ, ਹਾਂਜੀ।
ਬੱਚੇ ਬੈਠੇ ਹੋਣੇ ਚਾਹੀਦੇ ਨੇ ਤੁਸੀਂ।
ਓਕੇ, ਅੱਗੇ ਤੋਂ ਅੱਗੇ ਤੋਂ ਬਿਠਾਵਾਂਗੇ ਅਸੀਂ ਹੁਣ ਬੱਚੇ ਨੂੰ। ਹੁਣ ਵੀ ਬੱਚਿਆਂ ਨੂੰ ਵੀ ਸਮਝ ਆ ਗਈ ਹੈ ਵੀ ਅਸੀਂ ਨਹੀਂ ਆਣਾ, ਵੀ ਸਾਡੇ ਕਰਕੇ ਇਹਨਾਂ ਦੀ ਕਿੰਨੀ ਇਨਸਲਟ ਹੋਈ ਹੈ। ਸਾਨੂੰ ਵੀ ਫੀਲ ਹੁੰਦਾ ਪਿਆ ਵੀ ਸਾਡੀ ਇਨਸਲਟ ਹੋਈ ਹੈ ਇਦਾਂ। ਬੱਚੇ ਨਹੀਂ ਕਹਿਣਾ ਮੰਨਦੇ ਅੱਜ ਕੱਲ੍ਹ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ sub inspector Sukhjinder Singh, zone incharge number ਚਾਰ।
ਅੱਜ ਕਿਹੜਾ ਨਾਕਾ ਲਗਾਇਆ ਗਿਆ ਸੀ?
ਅੱਜ ਇਹ ਜਿਹੜਾ ਨਾਕਾ ਜਿਹੜਾ ਸੀਨੀਅਰ ਅਫਸਰਾਂ ਵੱਲੋਂ ਲਾਇਆ ਗਿਆ ਸੀਗਾ ਵੀ ਨਹਿਰੂ ਗਾਰਡਨ ਸਕੂਲ ਦੇ ਜਿਹੜੀਆਂ ਬੱਸਾਂ ਚੱਲਦੀਆਂ ਜਾਂ ਜਿਹੜੇ ਉੱਥੋਂ ਬੱਚੇ ਲੈ ਕੇ ਆਉਂਦੇ ਨੇ ਥ੍ਰੀ ਵੀਲਰ, ਇਹਨਾਂ ਨੂੰ ਚੈਕਿੰਗ ਕੀਤਾ ਜਾਵੇ ਵੀ ਓਵਰਲੋਡ ਤਾਂ ਨਹੀਂ ਬੱਚੇ ਲੱਦਦੇ ਜਾਂ ਇਹਨਾਂ ਕੋਲ ਲਾਇਸੈਂਸ ਵਗੈਰਾ ਹੈਗੇ ਆ, ਆਰਸੀ ਹੈਗੀ ਆ, ਉਹ ਚੈੱਕ ਕੀਤਾ। ਇਹ ਜਿਹੜੀ ਜਦੋਂ ਬੱਸ ਰੋਕੀ ਮੈਂ, ਇਹਦੇ ਵਿੱਚ ਜਦੋਂ ਇਹਨੂੰ ਬੱਸ ਨੂੰ ਚੈੱਕ ਕੀਤਾ, ਬੱਸ ਨੂੰ ਨੰਬਰ ਜਿਹੜਾ ਵਾ motorcycle ਦਾ ਲੱਗਾ ਹੋਇਆ ਸੀਗਾ। ਜਿਹੜਾ ਅਸਲੀ ਨੰਬਰ ਆ ਉਹ ਜਿਹੜਾ ਮਾਲਕ ਦੇ ਕੋਲ ਪਈ ਆਰਸੀ। ਉਹ ਕਹਿੰਦਾ ਵੀ ਮੈਨੂੰ ਗੱਡੀ ਲਈ ਨੂੰ ਦੋ ਦੋ ਤਿੰਨ ਮਹੀਨੇ ਹੋਏ ਜੇ, ਨੰਬਰ ਅਜੇ ਜਿਹੜਾ ਵਾ I N D ਨਹੀਂ ਆਇਆ। ਇਸ ਕਰਕੇ ਮੈਂ ਕਿਹਾ ਵੀ motorcycle ਦਾ ਨੰਬਰ ਕਿਉਂ ਲਾਇਆ? ਕਹਿੰਦਾ ਉਹ ਉੱਦਾਂ ਵੈਸੇ ਲਾਤਾ ਜੀ।
ਇੱਕ ਓਵਰਲੋਡਿੰਗ ਦਾ ਵੀ।
ਤੇ ਇਹ ਉਹਦੇ ਫਿਰ ਮੈਂ ਚਾਰ ਫੈਂਸ ਲਾਤੇ ਆ ਜੀ। ਨੰਬਰ ਇੱਕ ਤੇ ਨੰਬਰ ਪਲੇਟ ਦਾ, ਨੰਬਰ ਦੋ ਤੇ ਓਵਰਲੋਡਿੰਗ ਦਾ, ਨੰਬਰ ਤਿੰਨ ਤੇ ਡਰਾਈਵਰ ਨੇ ਵਰਦੀ ਨਹੀਂ ਪਾਈ, ਨੰਬਰ ਚਾਰ ਉਹਨੇ ਸੀਟ ਬੈਲਟ ਨਹੀਂ ਲਾਈ।
ਅੱਛਾ ਜੀ, ਇਹ ਕਿੱਦਾਂ ਨ- ਬੱਸ ਦੇ ਉੱਤੇ ਨੰਬਰ ਲਗਾਇਆ ਗਿਆ, ਕਿਆ ਬਾਈਕ ਦਾ ਨੰਬਰ ਸੀ ਜਾਂ ਬੱਸ ਦੇ?
ਇਹ motorcycle, ਹਾਂ, ਬਾਈਕ ਦਾ ਨੰਬਰ ਸੀਗਾ।
ਅੱਛਾ, ਐਦਾਂ ਹੀ ਐਦਾਂ ਹੀ ਤੁਹਾਡੇ ਵੱਲੋਂ ਚੈਕਿੰਗ ਕੀਤੀ ਜਾਣੀ ਹੈ?
ਇੱਦਾਂ ਹੀ ਜੀ, ਇੱਦਾਂ ਹੀ।
ਕਿੰਨੀਆਂ ਬੱਸਾਂ ਰੋਕੀਆਂ ਸੀ?
ਦੋ ਕੀਤੀਆਂ, ਦੋਵਾਂ ਦੇ ਚਲਾਨ ਕੀਤੇ ਆ ਜੀ।
ਦੋਨਾਂ ਦੇ ਚਲਾਨ ਕਰਦੇ?
ਦੋਨਾਂ ਦੇ ਚਲਾਨ ਕਰਦੇ ਆ। ਮੇਰਾ ਨਾਮ ਹੈਗਾ ਜੀ sub inspector Sukhjinder Singh, zone incharge ਚਾਰ ਨੰਬਰ। ਇਹ ਬੱਸਾਂ ਸੀਨੀਅਰ ਅਫਸਰਾਂ ਵੱਲੋਂ ਸਾਨੂੰ ਮਤਲਬ ਹੁਕਮ ਹੋਇਆ ਵੀ ਨਾਕਾ ਲਾ ਕੇ ਤੇ ਬੱਸਾਂ ਦੇ ਬੱਚੇ ਚੈੱਕ ਕਰੋ ਵੀ ਕਿੰਨੇ ਕਿੰਨੇ ਬੱਚੇ ਬੈਠੇ ਆ ਗੱਡੀਆਂ 'ਚ ਔਰ ਗੱਡੀਆਂ ਦੇ ਨੰਬਰ ਸਹੀ ਵੇਖੋ ਵੀ ਸਹੀ ਨੇ। ਜਦੋਂ ਇਹ ਬੱਸ ਦਾ ਅਸੀਂ ਨੰਬਰ ਚੈੱਕ ਕੀਤਾ, ਇਹ ਬੱਚ- ਬ- ਜਿਹੜਾ ਵਾ ਇਹ motorcycle ਦਾ ਨੰਬਰ ਲੱਗਾ ਇਹਨੂੰ। ਜਦੋਂ ਡਰਾਈਵਰ ਨਾਲ ਗੱਲ ਕੀਤੀ, ਕਹਿੰਦਾ ਮੈਨੂੰ ਇਹਦੇ ਬਾਰੇ ਪਤਾ ਨਹੀਂਗਾ, ਇਹ ਮਾਲਕ ਨੂੰ ਪਤਾ ਵਾ। ਮਾਲਕ ਦੇ ਨਾਲ ਗੱਲ ਕੀਤੀ, ਉਹਨੂੰ ਦਬਾ ਆਂਦਾ ਮੈਂ ਤੁਹਾਨੂੰ ਇਹਦੇ ਕਾਗਜ਼ ਇੱਥੇ ਜਮ੍ਹਾਂ ਵਾ ਜੀ। ਮੈਂ ਕਿਹਾ ਨੰਬਰ ਦੱਸੋ ਸਹੀ, ਅਸੀਂ ਚੈੱਕ ਕਰ ਲੈਂਦੇ ਆ। ਉਹ ਜਦੋਂ ਦੁਬਾਰਾ ਨੰਬਰ ਉਹਨਾਂ ਪਾਇਆ, ਫੇਰ ਗਲਤ ਆਇਆ, ਫੇਰ ਕਿਸੇ ਹੋਰ ਬਾਈਕ ਦਾ ਆ ਗਿਆ। ਫੇਰ ਉਹਨੂੰ ਕਿਹਾ ਵੀ ਇਹ ਤੇਰਾ ਨੰਬਰ ਜਿਹੜਾ ਗਲਤ ਆ। ਫੇਰ ਉਹਨੇ ਦੁਬਾਰਾ ਜਿਹੜਾ ਇਹਦਾ ਸਹੀ ਨੰਬਰ ਪਾਇਆ ਸਾਨੂੰ, ਜਿਹੜਾ ਕਿ ਇਹਦਾ ਮੈਂ ਇੱਕ ਨੰਬਰ ਪਲੇਟ ਦਾ, ਬੱਚਿਆਂ ਦਾ ਓਵਰਲੋਡ, ਡਰਾਈਵਰ ਦੀ ਵਰਦੀ ਦਾ ਤੇ ਆਪਣੇ ਕਿਹੜਾ ਓਵਰਲੋਡ ਦਾ, ਇਹਦਾ ਮੈਂ ਚਲਾਨ ਭਰਤਾ ਜੀ।
ਸਰ, ਸਿਰਫ ਚਲਾਨ ਕੱਟ ਕੇ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਕਿ ਐਡੀ ਵੱਡੀ ਅਣਗਹਿਲੀ ਹੈ ਇਹ?
ਹੈ ਤੇ ਅਣਗਹਿਲੀ ਹੈ ਜੀ।
ਜੇ ਕਿਸੇ ਆਮ ਅ, ਗੱਡੀ ਦੇ ਉੱਤੇ ਨੰਬਰ ਲੱਗਾ ਹੁੰਦਾ, ਫਿਰ ਤੁਸੀਂ ਉਹ ਗੱਡੀ ਇੰਪਾਊਂਡ ਕਰਦੇ ਜਾਂ ਉਹਦੇ ਤੇ ਕੋਈ ਕਾਨੂੰਨੀ ਕਾਰਵਾਈ ਕਰਦੇ, ਲੇਕਿਨ ਕਿਤੇ ਨਾ ਕਿਤੇ ਤੁਸੀਂ ਕਹਿ ਰਹੇ ਹੋ ਚਲਾਨ ਕੱਟ ਕੇ ਇਹਨਾਂ ਦੇ ਹੱਥ 'ਚ ਫੜਾ ਦਿੱਤੇ, ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਵੀ ਬ- ਬੜੀ ਵੱਡੀ ਗਲਤੀ ਕਰ ਰਹੇ ਹੋ?
ਹੈ ਗਲਤ ਆ ਜੀ।
ਹਾਂਜੀ।
ਹੈ ਗਲਤ ਆ। ਗੱਡੀ ਮੈਨੂੰ ਤੇ ਕੀ ਆ, ਮੈਂ ਬਾਉਂਡ ਕਰ ਦੇਣਾ, ਮੈਂ ਤੇ ਬੱਚਿਆਂ ਦਾ ਕਰਕੇ ਵੀ ਬੱਚੇ ਖਰਾਬ ਹੋਣਗੇ, ਗਰਮੀ ਜ਼ਿਆਦਾ ਵਾ।
ਤੇ ਬੱਚੇ ਤੇ ਅੱਗੇ ਹੀ ਓਵਰਲੋਡ ਹੈ ਜਦੋਂ ਬਵੰਜਾ ਦੀ ਥਾਂ
ਵੀ ਆਰਸੀ ਜਿਹੜੀ ਹੈ ਨਾ, ਆਰਸੀ ਜਿਹੜੀ ਹੈ, ਉਹ ਤੇ ਕਰ ਹੀ ਦਿੱਤਾ ਇਹਦਾ ਚਲਾਨ ਜੀ, ਉਹਦਾ ਜੁਰਮਾਨਾ ਭਰੇਗਾ ਉਹ। ਓਵਰਲੋਡਿੰਗ ਦਾ ਉਹ ਜੁਰਮਾਨਾ ਭਰੇਗਾ ਆਪੇ। ਜਿਹੜੇ ਅਸੀਂ ਓਵਰਲੋਡ ਬੱਚੇ ਗਿਣੇ ਆ, ਉਹਦਾ ਜੁਰਮਾਨਾ ਭਰੇਗਾ ਉਹ।
ਜਦੋਂ ਕਿਤੇ ਆਮ ਪਰਸਨ ਦੀ ਕਿਤੇ ਗੱਡੀ ਹੁੰਦੀ, ਉਹਦੇ 'ਚ ਛੇ ਮੈਂਬਰ ਬੈਠੇ ਹੁੰਦੇ ਤੇ ਉਹਨਾਂ ਨੂੰ ਵੀ ਇਦਾਂ ਹੀ ਕੀਤਾ ਜਾਣਾ ਚਾਹੀਦਾ।
ਮੈਂ ਜੀ ਉਦਾਂ ਮੈਂ ਤੇ ਉਦਾਂ ਕਰਦਾ, ਮੈਂ ਆਪਣੀ ਡਿਊਟੀ 'ਚ ਉਦਾਂ ਹੀ ਕਰਦਾ।
ਸਰ, ਇੱਕ ਸਵਾਲ ਹੋਰ ਹੈਗਾ ਕਿ ਲਾਪਰਵਾਹੀ ਜਿਹੜੀ ਡਰਾਈਵਰ ਦੀ ਨਹੀਂ ਹੈਗੀ?
ਦੂਸਰੇ ਦਾ ਨਹੀਂ ਮੈਨੂੰ ਪਤਾ।
ਛੇ ਮਹੀਨੇ ਹੋ ਗਏ, ਚਲੋ ਕੰਮ ਕਰ ਰਿਹਾ ਜੇ, ਬੱਸ ਚਲਾ ਰਿਹਾ, ਉਹਨੂੰ ਇੰਨਾ ਵੀ ਨਹੀਂ ਪਤਾ ਲੱਗ ਰਿਹਾ ਕਿ ਨੰਬਰ ਪਲੇਟ ਕਾਹਦੀ
ਲਗਭਗ ਛੇ
ਉਹਨੂੰ ਵੇਖੋ ਜੀ, ਡਰਾਈਵਰ ਨੂੰ ਪੁੱਛਿਆ ਗਿਆ ਵੀ ਤੈਨੂੰ ਤੇ, ਅਹ, ਪਹਿਲਾਂ ਪਹਿਲਾਂ ਤਾਂ ਉਹਨੂੰ ਇਹ ਪੁੱਛਿਆ, ਵਰਦੀ ਪਾਈ ਤੂੰ?
ਲੱਗੀ ਪਿੱਛੇ।
ਕਹਿੰਦਾ ਮੈਨੂੰ ਵਰਦੀ ਮਿਲੀ ਨਹੀਂ, ਮੈਨੂੰ ਮਾਲਕ ਨੇ ਵਰਦੀ ਲੈ ਕੇ ਦੇਣੀ, ਮੈਨੂੰ ਨਹੀਂ ਮਿਲੀ। ਠੀਕ ਹੈ, ਆ ਜਿਹੜਾ ਕਿਹੜਾ ਨਹਿਰੂ ਗਾਰਡਨ ਸਕੂਲ, ਠੀਕ ਹੈ ਜੀ। ਫੇਰ ਉਹਨੂੰ ਪੁੱਛਿਆ ਵੀ ਤੂੰ ਨੰਬਰ ਪਲੇਟ ਕਿਉਂ ਨਹੀਂ ਲਾਈ? ਕਹਿੰਦਾ ਜੀ ਨੰਬਰ ਪਲੇਟ ਇਹਦੀ ਆਈ ਨਹੀਂ ਹੈ, ਗੱਡੀ ਨਵੀਂ ਹੈ ਜੀ। ਜਦੋਂ ਇਹਦੀ ਫਿਰ ਮੈਂ ਡੂੰਘਿਆਈ ਨਾਲ ਚੈੱਕ ਕੀਤਾ ਤੇ ਫਿਰ ਆਹ ਕੁਝ ਨਿਕਲਿਆ।
ਠੀਕ ਹੈ।